ਹਾਂਜੀ ਇਹ ਫੈਲ ਮੈਨਟੈਂਸ ਗਈ ਹੈ ਤੇ ਕੋਈ ਕੋਈ ਟਾਈਮ ਸੀਗਾ 10 ਲੱਖ ਰਸਵਾਂ ਕੇ ਕਢਾ ਲਦੇ। ਦਰਮਣਾ ਸਾਹਿਬ ਦੇ ਨਾਲ ਮੈਂ ਆਪ ਬਾਹਰ ਜਾ ਕੇ ਤੇ ਮੁਜਮ ਫੜੇ ਰਹੇ ਹਾਂ। ਦੋਸਾਰ ਰਮਣਾ ਸਾਹਿਬ ਦੇ ਨਾਲ। ਜਿੰਦੇ ਇੱਕ ਮੈਂ ਉਸ ਟਾਈਮ ਤੇ ਬਲੌਗਿੰਗ ਤੇ ਮੈਂ ਲੱਗੇ ਆਹ ਤਾਂ ਰੱਖੀਏ ਚਲੋ। ਸੈਟਲ ਹੋ ਗਿਆ ਤੇ। ਕਿ ਫਤੂ ਕਿਦਾ ਬੇੜੀ ਆ ਤੇ ਆ ਚੁੱਲ ਗਿਆ ਹਾਂ ਉਹ ਤਾਂ ਆ ਨਾ ਰੇਟ ਦਾ ਆ ਚੁਟਾ ਦੇ ਉਹ ਕਿਹੜੇ ਵੰਦ ਜਿੰਨਾ 2 ਕਿਲੋ ਰੁਪਏ ਦਾ ਸਾਨ ਦਿੱਤਾ ਹੈ ਨਾ ਤੇ ਕਿ ਵੀ ਤਨ ਕਿਥੋਂ ਲਿਆ ਕਿਥੋਂ ਲਿਆ ਨੇ ਫੀਸ ਜੀ ਆਇਆ ਤਾਂ ਅੱਧਰ ਪੁੱਟ ਕੇ ਅੰਦਰ ਤਾਂ ਆ ਗਿਆ ਚਲ ਵੀ ਅੱਜ ਅੱਜ ਸਰਪ ਕੋਟੇ ਦੇ ਅੰਦਰ ਤਾਲਿਆ ਨੂੰ ਗੁਣਵਿੰਦਰ ਹਾਂ ਜੀ ਉਹ ਨਾਲ ਬੋਟੀ ਬੁਲੀਓ ਬਿਓਰਾਂ ਦੀ ਕਦਾ ਟਿਕਾ ਟੋਕੀ ਚ ਗੁਣਵਿੰਦਰ ਚਿੱਤਰ ਜੀ ਆਵਾਜ਼ ਤੇ ਇਹਦਾ ਤੇ ਬਰਾਕ ਕਰਕੇ ਕਰਦੇ ਨੇ ਤਾਂ ਇਹ ਆ ਬੀ ਇਹ ਜਿਹੜਾ ਉਹ ਬੋਟੀ ਸਟਾ ਕਰ ਰਿਹਾ ਪੇਮੈਂਟ ਜਿੱਦਾਂ ਲਾ ਕਰਦੇ ਨੇ ਤਾਂ ਕੁਝ ਬੰਦੂ ਟੁੱਟ ਗਿਆ ਹੈ ਸਵੇਰੇ ਕੋਟ ਮਾਰ ਕੋਈ ਨਾ ਮੇਰੇ ਕੋਲ ਤੇ ਬਹੁਤ ਬਹੁਤ ਮੌਲਾ ਉਹਦੇ ਨਾਲ ਕੁੱਤਿਆਂ ਦੇ ਤਾਂ ਹੀ ਸੱਤ ਨੇ ਟੁੱਟਾ ਸਾਡੇ ਤੇ ਕਿਹੜੀ ਮੌਲਾ ਆ ਬੈਰ ਹੋਲ ਜਿਹਨੂੰ ਇਹ ਨਾਲ ਟਕਾ ਕੇ ਕੁੱਟਾਇਆ ਜੀ ਨੂੰ ਮਰ ਕਰਕੇ ਤੇ ਮੇਰੇ ਕੋਲ ਫਿਰ ਵੀ ਨਹੀਂ ਮੰਨਿਆ ਵੀ ਮੈਂ ਕਿਹਦੇ ਖੋਲਿਆ ਮਾਈ ਗੋਡ ਕੋਈ ਨਹੀਂ ਜਿਸੀ ਕਰਦੇ ਜੀ ਸਾਡੇ ਕਹ ਬੰਦਾ ਮੈਂ ਮੇਰੇ ਅਸੀਂ ਤਾਂ ਟੋਏ ਸੀ ਪਸੰਦੀ ਵਾਲੇ ਹੱਥ ਵੀ ਕੱਟਿਆ ਹੋਇਆ ਜੀ ਦੇਖੋ ਜੀ ਇੱਕ ਤਾਂ ਤੁਸੀਂ ਦੇਖੋ ਬਹੁਤ ਹਿੰਮਤ ਵਾਲੀ ਗੱਲ ਕੀਤੀ ਜਿਹੜੇ ਕੋ ਸਿਆਬ ਆਕਸ ਨੂੰ ਦੱਸੀ ਅਸੀਂ ਬਾਕੀ ਇੱਕੇ ਸਾਡਾ ਤੁਸੀਂ ਨਿਯਮਤ ਕੀਤੇ ਹੋਰੇ ਅਸੀਂ ਬਾਕੀ ਸਾਡੇ ਸੱਡ ਤੋਂ ਅਸੀਂ ਆਪ ਕਰ ਲਵਾਂ ਦੇਖੋ ਜੀ ਪਹਿਲੇ ਆਪਣੇ ਸੀ ਜੀ ਦੁੱਤਾ ਜੀ ਜਿਹੜੀ ਸੇ ਡੀਐਸਪੀ ਸਾਡਾ ਉਹਨਾਂ ਨਾਲ ਵੀ ਮੇਰੀ ਕਈ ਵਾਰ ਮੁਲਾਕਾਤ ਹੋਈ ਹੈ ਤੇ ਮਰਜੀਤ ਸਿੰਘ ਡੀਐਸਪੀ ਸਾਹਿਬ ਨੂੰ ਮੈਂ ਕਈ ਵਾਰੀ ਕਿਹਾ ਸੀ ਕਿ ਤੁਸੀਂ ਪਰਚਾ ਪਾ ਦਿਓ ਨੂੰ ਅੰਦਰ ਕਰ ਦਿਓ ਤੇ ਮੈਂ ਆ ਪਕੌੜੇ ਕੱਢ ਕੇ ਤੇ ਆਂਡੇ ਧਾ ਕੇ ਤੇ ਮੈਂ ਗੁਜ਼ਾਰਾ ਕਰਨਾ ਤੇ ਮੈਨੂੰ ਉਹ ਵੀ ਨਹੀਂ ਖਾਣ ਦਿੰਦੇ ਨਹੀਂ ਨਹੀਂ ਮੈਂ ਮੈਂ ਆਪੇ ਕਰਾਂਗਾ ਆਉ ਤੁਰ ਮੈਸੇਜ ਕਿਸ ਸਾਹਿਬ ਨੂੰ ਜੀ ਨਾਲ ਵੀ ਦੱਸਦੇ ਮੈਂ ਉਹਦੇ ਨਾਲ ਉਹਦੇ ਨਾਲ ਇਹ ਕਰਦੇ বাবা মেনু কোনো বিশেষ আলো হ্যাঁ দ্বারা দ্বারা যা কোন ਮੈਂ ਨਹੀਂ ਕਰਦਾ ਕੋਈ ਮਾਰਨ ਨਹੀਂ ਆਉਂਦੀ ਇਦਾਂ ਦਾ ਕੋਈ ਕੰਮ ਨਾ ਵੀ ਕੋਈ ਮੈਂ ਕੰਮ ਨਹੀਂ ਕਰਦਾ ਜੀ ਉਹ ਤਾਂ ਕਰੋ ਚੋਰੀ ਕੀਤੀ ਕੋਈ ਸਮਾਨ ਜਿਹੜਾ ਮਿਲ ਗਿਆ ਉਹਨੇ ਕਿੱਥੇ ਵੇਚ ਦਿਨਾ ਜੀ ਅੱਛਾ ਅੱਛਾ ਆਪ ਨਹੀਂ ਕੰਮ ਕਰਦਾ ਤੇ ਜਾਂ ਕੋਈ ਸ਼ੀਰ ਵਾਲਾ ਲੈਣ ਆ ਜਾਂਦਾ ਤੋਂ ਨੂੰ ਜਾ ਕੇ ਦਵਾ ਲਿਆ ਕੋਈ ਉਹਨੂੰ ਦਵਾਤਾ ਕੋਈ ਆਪ ਕੀ ਲੈ ਜੀ ਨਹੀਂ ਆਪਾਂ ਇਹਦੀ ਕਾਉਂਸਲਿੰਗ ਵੀ ਕਰਵਾ ਲੈਂਦੇ ਆ ਉਹ ਦੇਖੋ ਜੀ ਨਾਲ ਹਾਂ ਅਸੀਂ ਤੁਹਾਡੀ ਫੋਨ ਜਿਹੜੀ ਇਹਦੇ ਚ ਮਦਦ ਕਰਨੀ ਕਿ ਸਹੀ ਰਸਤੇ ਲੱਗਦੇ ਤੁਸੀਂ ਸਾਡੀ ਹੈਲਪ ਕਰਨਾ ਹੈ ਸਾਡੇ ਮੈਂ ਤਾਂ ਸਾਰਾ ਪਹਿਲਾਂ ਵੀ ਸਾਡੀ ਨਾਲ ਗੱਲਬਾਤ ਹੋਈ ਸੀ ਵੀ ਮੈਂ ਬੀਐਸਪੀ ਆਪਣੇ ਰਮਾਨਾ ਸਾਹਿਬ ਰਹਿ ਸੀ ਤੋਂ ਕਿਸ ਤਰ੍ਹਾਂ ਮੈਂ 200 ਆਪ ਜਾ ਕੇ ਕਈ ਬੰਦੇ ਰਾਮਪੁਰੇ ਖੂਬੀ ਦਾ ਕੇ ਫਲਦ ਨਹੀਂ ਸਾਡੀ ਕਮਿਊਨਿਟੀ ਦੀ ਸੀ ਜੀ ਮੈਂ ਉਹ ਬਾਅਦ ਫਿਰ ਮੇਰੇ ਕੋਲ ਹਿੰਮਤ ਨਹੀਂ ਰਹੀ ਕਿ ਮੇਰਾ ਅਕੀਦਮ ਹੋ ਗਿਆ ਸੀਗਾ ਆਪ ਪਹਿਲ ਤੁਸੀਂ ਆਫੀ ਤੁਚਿਆ ਹੋ ਗਿਆ ਹਾਂ ਕੋਈ ਨਹੀਂ ਸਾਡੇ ਵੱਲੋਂ ਜਾਣ ਕਰਤੇ ਜੀ ਉਹ ਪਰ ਮੈਂ ਫਿਰ ਨਹੀਂ ਹਿੰਮਤ ਰਹੀ ਕਿ ਕਿਸੇ ਨੂੰ ਫੜਨ ਜੂਗੀ ਜੀ ਨਹੀਂ ਸਾਡੇ ਵੱਲੋਂ ਇਹਨਾਂ ਦਾ ਨਾ ਕਿਸੇ ਕਰਵਾ ਕਰਵਾ ਦੇਣਾ ਮੈਂ ਸਰ ਸੀਐਨ ਚਾਰਜ ਕਰਵਾ ਦਾਂਗਾ